ਪਿੰਡ ਦੇ ਵਿੱਚ ਕੋਈ ਵੀ ਵਿਅਕਤੀ ਸਾਨੂੰ ਨਹੀਂ ਮਿਲ ਸਕਿਆ। ਪਿੰਡ ਵੜਦੇ ਹੀ ਸਭ ਤੋਂ ਪਹਿਲਾਂ ਐਂਟਰੈਂਸ ਤੇ ਹੀ ਗੇਟ ਇੱਕ ਬਣਿਆ, NRI Thethi memorial gate, ਤੇ ਇਸ ਗੇਟ ਤੋਂ ਐਂਟਰ ਹੁੰਦੇ ਸਾਰ ਹੀ ਪਿੰਡ ਸ਼ੁਰੂ ਹੋ ਜਾਂਦਾ। ਤੇ ਪਿੰਡ ਦੇ ਜੋ ਵਿਕਾਸ ਕਾਰਜ ਨੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਤੇ ਨਾਲ ਹੀ ਇਹ ਹੈ ਜੀ ਸੀਨਾ ਪਿੰਡ ਦਾ ਗੁਰਦੁਆਰਾ ਸਾਹਿਬ, ਜਿੱਥੇ ਲੋਕ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਆਉਂਦੇ ਨੇ ਤੇ ਮੱਥਾ ਵੀ ਟੇਕਦੇ ਨੇ ਤੇ ਰੱਬ ਦਾ ਨਾਮ ਜਪਦੇ ਨੇ। ਤੇ ਇਸ ਦੇ ਨਾਲ ਨਾਲ ਇੱਕ ਇੱਥੇ ਬੋਰਡ ਵੀ ਲੱਗਾ ਹੋਇਆ, ਜਿਹੜਾ ਸਾਰੇ ਪਿੰਡਾਂ ਨੂੰ ਇੱਕ ਰੂਟ ਜਿਹੜਾ ਲੱਗਾ ਮੈਪ ਦਿਖਾ ਰਿਹਾ ਅਲੱਗ-ਅਲੱਗ ਪਿੰਡਾਂ ਨੂੰ, ਬੜਲਾ ਹਾਲਟਾ, ਰਾਜਪੁਰ ਭਾਈਆਂ, ਮੋਨਾ ਕਲਾਂ, ਫਗਵਾੜਾ, ਜੱਲੋਵਾਲ, ਖਨੂਰ, ਚਿੱਤੋ ਭਾਮ। ਤੇ ਇਹ ਐਰੋ ਜਿਹੜੇ ਬਣੇ ਨੇ ਇਹ ਉਹਨਾਂ ਪਿੰਡਾਂ ਨੂੰ ਦਰਸਾਉਂਦੇ ਨੇ ਜਿੱਥੇ ਇਸ ਰਸਤੇ ਤੋਂ ਜਿਹੜੇ ਜਿਹੜੇ ਪਿੰਡਾਂ ਨੂੰ ਇਹ ਰਾਹ ਨਿਕਲਦੇ ਨੇ। ਸੋ ਬਹੁਤ ਇੱਕ ਵਧੀਆ ਤਕਨੀਕ ਦੇ ਨਾਲ ਇਹ ਪਿੰਡਾਂ ਦੇ ਸਾਈਨ ਬੋਰਡ ਲਗਾ ਕੇ ਲੋਕਾਂ ਨੂੰ ਰਾਹ ਦਿਖਾਉਣ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ, ਤਾਂ ਜੋ ਰਾਹਗੀਰ ਜੋ ਆਉਂਦੇ ਨੇ ਉਹਨਾਂ ਪਿੰਡਾਂ ਨੂੰ, ਕੋਈ ਅਣਜਾਣ ਵਿਅਕਤੀ ਵੀ ਆਉਂਦਾ, ਬਾਹਰੋਂ ਕੋਈ ਆਉਂਦਾ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਵੀ, ਤਾਂ ਉਹ ਵੀ ਠੀਕ ਠਾਕ ਆਪਣੇ ਉਸ ਪਿੰਡ ਤੱਕ ਪਹੁੰਚ ਸਕੇ। ਤੇ ਨਾਲ ਦੀ ਨਾਲ ਜਿੱਥੇ ਹੁਣ ਅਸੀਂ ਖੜ੍ਹੇ ਹਾਂ, ਇਹ ਹੈ pind seena ਦਾ ਬੱਸ ਸਟੈਂਡ। ਨਵਾਂ ਬਣਿਆ ਬੱਸ ਸਟੈਂਡ। ਪੁਰਾਣਾ ਬੱਸ ਸਟੈਂਡ ਪਿੰਡ ਤੋਂ ਬਾਹਰ-ਬਾਹਰ ਸੀ, ਜੋ ਕਿ ਹੁਣ ਨਵੇਂ ਬੱਸ ਸਟੈਂਡ ਵਿੱਚ ਤਬਦੀਲ ਕਰ ਦਿੱਤਾ ਗਿਆ ਤੇ ਇੱਥੇ ਪਿੰਡ ਦੇ ਵਿੱਚ ਨਵਾਂ ਬੱਸ ਸਟੈਂਡ ਬਣਾ ਦਿੱਤਾ ਗਿਆ। ਤੇ ਆਲੇ ਦੁਆਲੇ ਪਿੰਡਾਂ ਵਿੱਚੋਂ ਜਿਹੜੀਆਂ ਬੱਸਾਂ ਆਉਂਦੀਆਂ ਨੇ ਜਾਂ ਹੁਸ਼ਿਆਰਪੁਰ ਵਾਲੀ ਸਾਈਡ ਤੋਂ ਬੱਸਾਂ ਆਉਂਦੀਆਂ ਨੇ, ਉਹ ਇੱਥੇ ਸਟੋਪੇਜ ਕਰਕੇ ਸਵਾਰੀਆਂ ਉਤਾਰਦੀਆਂ ਨੇ ਤੇ ਸਵਾਰੀਆਂ ਜਿਹੜੀਆਂ ਚੜ੍ਹਨ ਵਾਲੀਆਂ ਹੁੰਦੀਆਂ ਉਹਨਾਂ ਨੂੰ ਅਗਲੇ ਪਿੰਡਾਂ ਤੱਕ ਲੈ ਕੇ ਜਾਂਦੀਆਂ ਨੇ। ਤਾਂ ਸਕੂਲ ਦੇ ਜੋ ਵਿਦਿਆਰਥੀ ਨੇ ਉਹ ਵੀ ਇਸੇ ਪਿੰਡਾਂ ਦੇ ਬੱਸਾਂ ਦੇ ਵਿੱਚ ਜਾ ਕੇ ਦੂਰ ਦੁਰਾਡੇ ਜੇ ਸ਼ਹਿਰ 'ਚ ਪੜ੍ਹਨ ਜਾਂਦੇ ਨੇ ਤੇ ਇਹਨਾਂ ਬੱਸਾਂ ਦੇ ਵਿੱਚ ਜਾ ਕੇ ਪੜ੍ਹਦੇ ਨੇ। ਤੇ ਸਕੂਲ ਦੀਆਂ ਬੱਸਾਂ ਵੀ ਇਹਨਾਂ ਪਿੰਡਾਂ ਦੇ ਵਿੱਚੋਂ ਲੰਘਦੀਆਂ ਤੁਹਾਡੇ ਸਾਹਮਣੇ ਦਿਖਾਈ ਦੇ ਰਹੀਆਂ ਨੇ। ਇਹ ਵੀ ਬੱਸ ਜਿਹੜੀ ਸਕੂਲ ਬੱਸ ਆ ਰਹੀ ਹੈ ਤੇ ਸਕੂਲ ਦੇ ਵਿਦਿਆਰਥੀ ਜੋ ਇਸ ਪਿੰਡ ਵਿੱਚੋਂ ਪੜ੍ਹਨ ਜਾਂਦੇ ਨੇ। ਸੀਨਾ ਪਿੰਡ ਦੀ ਇਹ ਜੋ ਮੇਨ ਰੋਡ ਹੈ, ਬਹੁਤ ਹੀ ਖੁੱਲ੍ਹੀ ਰੋਡ ਬਣਾਈ ਗਈ ਹੈ। ਤੇ ਅਸੀਂ ਸੜਕਾਂ ਬਾਰੇ ਵੀ ਜਾਣਕਾਰੀ ਹਾਸਲ ਕਰਨੀ ਚਾਹੁੰਦੇ ਸੀ, ਪਰ ਪਿੰਡ ਦੇ ਵਿੱਚ ਕੋਈ ਵੀ ਵਿਅਕਤੀ ਸਾਨੂੰ ਨਹੀਂ ਮਿਲ ਸਕਿਆ ਜਿਸ ਦੇ ਬਾਰੇ ਅਸੀਂ ਗੱਲ ਕਰਨੀ ਸੀ, ਪਿੰਡਾਂ ਦੇ ਵਿਕਾਸ ਬਾਰੇ, ਪਿੰਡਾਂ ਦੀਆਂ ਉਪਲਬਧੀਆਂ ਬਾਰੇ। ਤੇ ਸਰਪੰਚ ਸਾਹਿਬ ਨਾਲ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਸਾਨੂੰ ਆਪਣੇ ਘਰ ਦੇ ਵਿੱਚ ਮੌਜੂਦ ਨਹੀਂ ਮਿਲੇ। ਸੋ ਪਿੰਡ ਦੀਆਂ ਜੋ ਗਲੀਆਂ ਨੇ, ਜੋ ਸੜਕਾਂ ਨੇ, ਉਹ ਵੀ ਵਧੀਆ ਬਣਾਈਆਂ ਗਈਆਂ ਨੇ। ਡਿਵੈਲਪਮੈਂਟ ਕਾਫੀ ਵਧੀਆ ਢੰਗ ਨਾਲ ਕੀਤੀ ਗਈ ਆ। ਗ੍ਰਾਂਟਾਂ ਜੋ ਪਿੰਡ ਨੂੰ ਮਿਲੀਆਂ ਨੇ ਤੇ ਗ੍ਰਾਂਟਾਂ ਦਾ ਸਹੀ ਤਰ੍ਹਾਂ ਨਾਲ ਉਪਯੋਗ ਇਸ ਪਿੰਡ ਵਿੱਚ ਕੀਤਾ ਗਿਆ। ਤੇ ਸੀਵਰੇਜ ਵੀ ਸਪਲਾਈ ਵੀ ਇੱਥੇ ਦਿੱਤੀ ਗਈ ਹੈ। ਸੀਵਰੇਜ ਦਾ ਪਾਣੀ ਜੋ ਹੈ ਘਰਾਂ ਦਾ ਸੀਵਰੇਜ ਰਾਹੀਂ ਬਾਹਰ ਦਾ ਨਿਕਾਸ ਕੀਤਾ ਗਿਆ। ਸੋ ਦੋਸਤੋ, ਸਾਡੇ ਵੱਲੋਂ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਘੁੰਮ ਕੇ ਅਸੀਂ ਪਿੰਡਾਂ ਦਾ ਜੋ ਵਿਕਾਸ ਹੋਇਆ ਉਹ ਜਨਤਕ ਕਰ ਸਕੀਏ। ਤੇ ਸੀਨਾ ਪਿੰਡ ਦੇ ਵਿੱਚ ਵੀ ਅਸੀਂ ਇਸ ਚੀਜ਼ ਨੂੰ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦੇ ਸੀ, ਪਰ ਪਿੰਡ ਦੇ ਵਿੱਚ ਸਾਨੂੰ ਆਮ ਲੋਕ ਜੋ ਘਰਾਂ ਦੇ ਵਿੱਚੋਂ ਨਹੀਂ ਨਿਕਲ ਰਹੇ ਕੋਈ ਜਾਂ ਬੋਲਣ ਲਈ ਅੱਗੇ ਨਹੀਂ ਤਿਆਰ ਹੋ ਰਿਹਾ, ਜਿਸ ਕਰਕੇ ਸਾਨੂੰ ਥੋੜ੍ਹੀ ਜਿਹੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਪਰ ਉਮੀਦ ਕਰਦੇ ਹਾਂ ਕਿ ਹੋਰ ਪਿੰਡਾਂ ਦੇ ਵਿੱਚ ਜੋ ਤੁਹਾਨੂੰ ਅਸੀਂ ਪਿੰਡਾਂ ਦੀ ਡਿਵੈਲਪਮੈਂਟ ਬਾਰੇ ਜਾਣੂ ਕਰਵਾਵਾਂਗੇ ਤੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ, GBC update.